ਗਨੀਖਾ ਨਵੀਂ ਖਾਂ ਦੇ ਵਿੱਚ ਜੋ ਫੰਡਾਂ ਦੀ ਦੁਰਵਰਤੋਂ ਹੋਈ ਸੀ ਜਿਹਦੇ ਆਧਾਰ ਤੇ ਉੱਤੇ ਕੱਲ ਦਲਜੀਤ ਸਿੰਘ ਗਿੱਲ ਅਤੇ ਜਗਦੀਸ਼ ਸਿੰਘ ਰਠੌਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਦੁਰਵਰਤੋਂ ਸੀ ਉਹਨਾਂ ਨੇ ਨਿੱਜੀ ਖਾਤਿਆਂ 'ਚ ਪਾ ਕੇ ਆਪਣੇ ਪ੍ਰਾਈਵੇਟ ਕੰਮਾਂ ਦੇ ਲਈ ਵਰਤੀ ਗੀ ਦਰਜੀਤ ਸਿੰਘ ਗਿੱਲ ਤੇ ਰਠੌਰ ਨੂੰ ਉਸੇ ਦਿਨ ਪਾਰਟੀ ਦੇ ਵਿੱਚੋਂ ਸ਼੍ਰੋਮਣੀ ਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਸੀ ਬਤੌਰ ਹਲਕਾ ਇੰਚਾਰਜ ਇਹ ਮੈਂ ਫੈਸਲਾ ਲਿਆ ਸੀ ਤੇ ਸਮੁੱਚੀ ਟੀਮ ਨੇ ਮੂਹਰ ਲਾਈ ਸੀ ਵੀ ਜਿਹੇ ਬੰਦੇ ਜਿਹੜੇ ਗੁਰੂ ਘਰਾਂ ਨਾਲ ਬੇਈਮਾਨੀਆਂ ਕਰਦੇ ਨੇ ਗੁਰੂ ਘਰ ਦੇ ਪੈਸੇ ਨਾਲ ਗੜਬੜਾ ਕਰਦੇ ਨੇ ਉਹਨਾਂ ਨੂੰ ਪਾਰਟੀ 'ਚ ਰਹਿਣ ਦਾ ਕੋਈ ਨਹੀਂ। ਕਬਾ ਭਦਾਵਾ ਸਿੰਘ ਕਰਸੇਵਾਲੀ ਗੁਰਦੁਆਰਾ ਗਨੀਖਾ ਨਵੀਖਾ ਮਸਿਹੜਾ ਸਾਹਿਬ ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਸਾਡੇ ਐਸਐਸਪੀ ਸਾਹਿਬ ਖੰਨਾਨੂ ਉਹ ਐਪਲੀਕੇਸ਼ਨ ਸਾਨੂੰ ਪੜਤਾਲ ਲਈ ਮਾਰਕੋਈ ਸੀ। ਪੜਤਾਲ ਤੇ ਅਸੀਂ ਅੱਗੇ ਬਿਆਨਤ ਲਿਖੇ ਸਟੇਟਮੈਂਟਾਂ ਕਢਵਾਈਆਂ ਪੈਕਦੀਆਂ ਔਰ ਗੁਰਦੁਆਰਾ ਸਾਹਿਬ ਦੀ ਬੈਂਕ ਖਾਤੇ ਸਟੇਟਮੈਂਟ ਕਢਵਾਈ ਸੀ। ਪੂਰੇ ਅਧਾਰ ਤੇ ਮਤਲਬ ਜੀ ਦਲਜੀਤ ਸਿੰਘ ਹੋਗੇ ਜੀ ਜਗਦੀਸ਼ ਸਿੰਘ ਹੋਗੇ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਜੈਕਸ਼ਨ ਹੋਏ ਹੋਏ ਸੀ। ਤੇ ਉਹਦੇ ਅਧਾਰ ਤੇ ਫਿਰ ਐਫਆਰ ਦਰਜ ਕਰਕੇ ਤਤਤੀਸ ਅਮਲ ਚ ਲੈਂਦੀ ਹੈ ਜੀ। ਇਸ ਲਾਬੇ ਤੇ ਗੁਰੂ ਵੀ ਪੀ ਲਏ ਨੇ ਸ਼ਾਮਰ ਜੀ ਦੋਆ ਬੁਲਾਓ। ਜੀ ਜੀ ਅੱਗੇ ਜਦਾਂ ਇਹਨਾਂ ਦੇ ਬੈਂਕਾਂ ਸਟੇਟਮੈਂਟਾਂ ਵਾਚ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿੰਨੇ ਵੀ ਆਏ ਉਹ ਫਿਰ ਦੋਸ਼ੀ ਪਾਏ ਜਾਣੇ ਹੈ ਜੀ ਤੇ ਫੀਸ ਸਾਰੀ ਹੋਈ ਹੈ ਕਿਸੇ ਜੀ ਨਹੀਂ ਅਜੇ ਗੈਸਟਰੀ ਨਹੀਂ ਹੋਈ ਜੀ ਪਿਛਲੇ ਸਮੇਂ ਚ ਮਾਚੋੜਾ ਸਾਹਿਬ ਦੇ ਗੁਰਦੁਆਰਾ ਗਨੀਖਾ ਨਵੀਂ ਖਾਂ ਦੇ ਵਿੱਚ ਜੋ ਫੰਡਾਂ ਦੀ ਦੁਰਵਰਤੋਂ ਹੋਈ ਸੀ ਜਿਹਦੇ ਆਧਾਰ ਦੇ ਉੱਤੇ ਕੱਲ ਦਲਜੀਤ ਸਿੰਘ ਗਿੱਲ ਅਤੇ ਜਗਦੀਸ਼ ਸਿੰਘ ਰਠੌਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ 316 316/3 63/2 ਦੇ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਹੋਇਆ ਜਿਦੇ ਵਿੱਚ ਬਿਆਨਾਂ ਦੇ ਆਧਾਰ ਤੇ ਸਾਹਮਣੇ ਆਇਆ ਵੀ ਜਿਹੜੀ ਫੰਡਾਂ ਦੀ ਦੁਰਵਰਤੋਂ ਸੀ ਉਹਨਾਂ ਨੇ ਨਿੱਜੀ ਖਾਤਿਆਂ 'ਚ ਪਾ ਕੇ ਆਪਣੇ ਪ੍ਰਾਈਵੇਟ ਕੰਮਾਂ ਦੇ ਲਈ ਵਰਤੀ। ਸੋ ਮੈਂ ਪਹਿਲਾਂ ਤਾਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਪਿਛਲੇ ਸਮੇਂ 'ਚ ਜਦੋਂ ਇਹ ਮਾਮਲਾ ਸਾਡੇ ਧਿਆਨ 'ਚ ਆਇਆ ਸੀ ਜਰਜੀਤ ਸਿੰਘ ਗਿੱਲ ਤੇ ਰਠੌਰ ਨੂੰ ਉਸੇ ਦਿਨ ਪਾਰਟੀ ਦੇ ਵਿੱਚੋਂ ਸ਼੍ਰੋਮਣੀ ਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਸੀ ਬਤੌਰ ਹਲਕਾ ਇੰਚਾਰਜ ਇਹ ਮੈਂ ਫੈਸਲਾ ਲਿਆ ਸੀ ਤੇ ਸਮੁੱਚੀ ਟੀਮ ਨੇ ਮੂਹਰ ਲਾਈ ਸੀ ਵੀ ਜਿਹੇ ਬੰਦੇ ਜਿਹੜੇ ਗੁਰੂ ਘਰਾਂ ਨਾਲ ਬੇਈਮਾਨੀਆਂ ਕਰਦੇ ਨੇ ਗੁਰੂ ਘਰ ਦੇ ਪੈਸੇ ਨਾਲ ਗੜਬੜਾਂ ਕਰਦੇ ਨੇ ਉਹਨਾਂ ਨੂੰ ਪਾਰਟੀ 'ਚ ਰਹਿਣ ਦਾ ਕੋਈ ਹੱਕ ਨਹੀਂ। ਸੋ ਮੈਂ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਨਿਰਪੱਖ ਜਾਂਚ ਕੀਤੀ ਅਤੇ ਇਹਨਾਂ ਬੰਦਿਆਂ ਨੂੰ ਜਿਹੜੀ ਬਣਦੀ ਤਾਰਾਮਾਂ ਤਹਿਤ ਇਹਨਾਂ ਦੇ ਪਰਚਾ ਦਚਾਉਂਦਾ। ਤੇ ਦੂਸਰੇ ਪਾਸੇ ਮੈਂ ਇੱਕ ਗੱਲ ਨੂੰ ਲੈ ਕੇ ਬੜਾ ਹੈਰਾਨ ਵੀ ਹਾਂ ਤੇ ਸ਼ਰਮ ਵੀ ਆਉਂਦੀ ਆ। ਕਿ ਜਿਹੜੀ ਵਿਰੋਧੀ ਪਾਰਟੀ ਕਾਂਗਰਸ ਆ ਜਿਨ੍ਹਾਂ ਦੇ ਹਲਕਾ ਇੰਚਾਰਜ ਰਾਜਾ ਗਿੱਲ ਜੀ ਉਹਨਾਂ ਦੇ ਧਿਆਨ 'ਚ ਸਾਰਾ ਮੁੱਦਾ ਲਿਆਂਦਾ ਗਿਆ ਸੀ ਕਿਉਂਕਿ ਜਦੋਂ ਇਹ ਪਾਰਟੀ 'ਚੋਂ ਸ਼੍ਰੋਮਣੀ ਕਾਲੀਦਾਹ 'ਚੋਂ ਕੱਢੇ ਗਏ ਉਹਨਾਂ ਦੇ ਜੋ ਅਕਾਊਂਟ ਸੀ ਗੁਰਦੁਆਰਾ ਸਾਹਿਬ ਦੇ ਉਹ ਤੇ ਪਰਸਨਲ ਅਕਾਊਂਟ ਸਾਰੇ ਪਬਲਿਕ ਡੋਮੇਨ 'ਚ ਸੀ ਉਹ ਧਿਆਨ 'ਚ ਹੋਣ ਦੇ ਬਾਵਜੂਦ ਪਤਾ ਨਹੀਂ ਕਿਹੜੇ ਨਿੱਜੀ ਲਾਹੇ ਲਈ ਕਿਸ ਤਰ੍ਹਾਂ ਦੇ ਲਾਹੇ ਲਈ ਮੈਂ ਉਤੇ ਟਿੱਪਣੀ ਨਹੀਂ ਕਰਨਾ ਚਾਹੂੰਗਾ ਵੀ ਜਿਹੜਾ ਕਾਂਗਰਸ ਦਾ ਸੂਬਾ ਪ੍ਰਧਾਨ ਰਾਜਾ ਬੜਿੰਗ ਤੋਂ ਜਾ ਕੇ ਉਹਨਾਂ ਨੇ ਸਰੂਪਾ ਪਾਇਆ ਤੇ ਉਹਨਾਂ ਨੂੰ ਉਸੇ ਦਿਨ ਕਾਂਗਰਸ 'ਚ ਜੁਆਇਨ ਕਰਾਇਆ ਗਿਆ ਜਿਹੜਾ ਕਿ ਕਾਂਗਰਸ ਦੀ ਮਾਨਸਿਕਤਾ ਦਰਸਾਉਂਦਾ ਹੈ ਕਿ ਕਿਹੜੇ ਉਹ ਆਪਣੀਆਂ ਚਾਲਾਂ ਚੱਲਦੇ ਹੋਏ ਜਿਵੇਂ ਪਿੱਛੇ ਵੀ ਆਪਾਂ ਦੇਖਿਆ ਕਿ ਕੇਵਲ ਤੇ ਕੇਵਲ ਕਾਂਗਰਸ ਵੋਟਾਂ ਦੀ ਰਾਜਨੀਤੀ ਕਰਦੀ ਆ ਗਰਾਊਂਡ ਦੇ ਉੱਤੇ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਸੋ ਜਿਹੇ ਬੰਦੇ ਜਿਨ੍ਹਾਂ ਨੇ ਗੁਰੂ ਘਰ ਦੇ ਫੰਡਾ ਨਾਲ ਬੇਅਦਵੀ ਕੀਤੀ ਤਕਰੀਬਨ 1 ਕਰੋੜ ਤੋਂ ਉੱਪਰ ਦੀ ਹੋ ਰਹੀ ਕਮ ਆ ਜਿਹਦੇ ਨਾਲ ਇਹਨਾਂ ਦੁਰਵਰਤੋਂ ਕੀਤੀ ਨਿੱਜੀ ਆਪਣੇ ਫਫਾਦਲੀ ਆਪਣੇ ਨੀчие ਸੁਵਾਰਥੀ ਲੋਕ ਰਕਮ ਇਹਨਾਂ ਨੇ ਵਰਤੀ ਉਸੇ ਬੰਦੇ ਨੂੰ ਕਾਂਗਰਸ ਨੇ ਜੁਆਇਨ ਕਰਾਇਆ ਸੋ ਮੈਂ ਇੱਕ ਤਾਂ ਇਹ ਸਵਾਲ ਖੜਾ ਕਰਦਾ ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਤੇ ਤੇ ਸਮਰਾਣਾ ਹਲਕਾ ਦੇ ਹਲਕਾ ਇੰਚਾਰਜ ਜੀ ਤੇ ਵੀ ਜਿਹੜੇ ਅਜਿਹੇ ਬੰਦੇ ਨੇ ਕੀ ਮਜਬੂਰੀ ਸੀ ਉਹਨਾਂ ਨੂੰ ਜੁਆਇਨ ਕਰਾਉਣਾ ਦੂਸਰੀ ਕਿਉਂਕਿ ਕਈ ਗਾਰ ਕਈ ਚੀਜ਼ਾਂ ਲੋਕ ਰਾਜਨੀਤੀ ਨਾਲ ਜੋੜ ਕੇ ਦੇਖਦੇ ਨੇ ਪਰ ਇਸ ਮੁੱਦੇ ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਮੁੱਦਾ ਜਿਹੜਾ ਸੀ ਇਹ ਇੱਕ ਧਾਰਮਿਕ ਮੁੱਦਾ ਸੀ ਇਹ ਲੋਕਾਂ ਦਾ ਮੁੱਦਾ ਸੀ ਇਹ ਸੰਗਤ ਦਾ ਮੁੱਦਾ ਸੀ ਸੋ ਸੰਗਤ ਦੇ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਆ ਤੇ ਸੰਗਤ ਦੇ ਨਾਲ ਖੜਨ ਦੀ بجائے ਕੁਝ ਲੋਕਾਂ ਨੇ ਪਿਛਲੇ ਸਮੇਂ 'ਚ ਬੜੀਆਂ ਤਰ੍ਹਾਂ ਦੀਆਂ ਫਵਾਹਾਂ ਵੀ ਫਲਾਈਆਂ ਬੜਾ ਕੂੜ ਪ੍ਰਚਾਰ ਵੀ ਕੀਤਾ ਗਿਆ ਪਰ ਅੱਜ ਬਹੁਤ ਵਧੀਆ ਹੋਇਆ ਕਿ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਗੁਰੂ ਮਹਾਰਾਜ ਨੇ ਊਟ ਆਸਰੇ ਨਾਲ ਇੰਨਾ ਕਿਰਪਾ ਹੋਈ ਆ ਵੀ ਉਹ ਜਿਹੜੇ ਕਲਪਰੇਟ ਬੰਦੇ ਸੀ ਜਿਨ੍ਹਾਂ ਨੇ ਗੁਰੂ ਘਰ ਦਾ ਪੈਸਾ ਖਾਦਾ ਉਹਨਾਂ ਤੇ ਬਣਦੀਆਂ ਤਰਾਮਾਂ ਤੇਤ ਉਹਨਾਂ ਤੇ ਪਰਚਾ ਤਰਜ ਹੋਇਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਅਸੀਂ ਜੋ ਟੁਕਮੀਆਂ ਸਜਾਵਾਂ ਨੇ ਦਬਾਉਣ ਤੱਕ ਅਸੀਂ ਗੁਰੂ ਘਰ ਦੇ ਨਾਲ ਖੜੇ